ਪਰ ਕੋਈ ਅਣਸੰਭਾ ਤੇ ਕੀਤਾ ਤੇ ਦੋ ਸਾਲਾਂ ਦੇ ਵਿੱਚ ਰੁਪਈਆ ਹਜ਼ਾਰ ਕਰੋੜ ਦਾ ਕਰਜ਼ਾਈ ਕਰਕੇ ਰੱਖ ਦਿੱਤਾ। ਅਜੇ ਦੋ ਢਾਈ ਸਾਲ ਹੋਰ ਪਏ। ਸਾਡੇ
ਜ਼ੀਰਾ ਸਾਹਿਬ ਦਾ ਇੱਕ ਸੁਪਨਾ ਸੀ
ਕਿ ਜੀਰਾ ਸਾਹਿਬ ਦਾ ਇੱਕ ਸੁਪਨਾ
ਕਿ ਸ਼੍ਰੀ ਖਡੂਰ ਸਾਹਿਬ ਹਲਕੇ ਦੀ ਸੇਵਾ ਕਰਨ ਦਾ ਮੌਕਾ ਮਿਲੇ।
ਸ੍ਰੀ ਖਡੂਰ ਸਾਹਿਬ ਹਲਕੇ ਦੀ ਸੇਵਾ ਕਰਨ ਦਾ
ਬਨਾਕ ਪਾ ਕੇ ਕਦੀ ਜੋਰਾ ਸਿੰਘ ਮਾਨ ਆ ਗਿਆ, ਕਦੀ ਅਜਨਾਲਾ ਆ ਗਿਆ, ਕਦੀ ਡਿੰਪਾ ਜੀ ਆ ਗਏ, ਕਦੀ ਬ੍ਰਹਮਪੁਰਾ ਜੀ ਆ ਗਏ। ਤੁਹਾਡੇ ਚੋਂ ਕਿੰਨੇ ਬੰਦੇ ਆ, ਮੈਂ ਜਿੰਨਿਆਂ ਦਾ ਨਾਂ ਲਿਆ, ਜੇ ਜੇ ਕਿਸੇ ਨੇ ਘਰ ਵੀ ਇਹਨਾਂ ਦਾ ਵੇਖਿਆ ਹੋਵੇ।
ਕਿ ਠੱਗੀ ਖਾਧੀ। ਨਰਿੰਦਰ ਮੋਦੀ ਜੀ ਨੇ ਇੱਕ ਗੱਲ ਕੀਤੀ, ਉਹ ਕਹਿੰਦਾ, "भाइयों और बहनों, आपके खाते में पंद्रह पंद्रह लाख आएंगे।" ਆਇਆ ਵੀ ਕਿ ਬੰਨ੍ਹ ਲਈ ਭਗਤ ਸਿੰਘ ਵਾਲੀ ਤੇ ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ, ਕਹਿੰਦਾ ਮੈਂ ਭਗਤ ਸਿੰਘ ਦਾ ਵਾਰਸ ਹਾਂ। ਯਾਰ, ਭਗਤ ਸਿੰਘ ਤਾਂ ਪੈਗ ਨਹੀਂ ਸੀ ਲਾਉਂਦਾ। ਭਗਤ ਸਿੰਘ ਤਾਂ ਨਹੀਂ ਕਹਿੰਦਾ ਸੀ ਮੈਂ ਦੋ ਦੋ ਵਿਆਹ।
ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਹੋਈ ਆ। ਦੋ ਸਾਲ ਹੋ ਗਏ ਇਹਨਾਂ ਨੂੰ, ਨਵੀਂ ਬਣੀ ਸਰਕਾਰ ਨੂੰ। ਇਹਨੇ ਕੋਈ ਇਹਨਾਂ ਨੂੰ ਕਵੇ ਵੀ ਕਿ ਸਰਪੰਚ ਦਾ ਆਪੋਜੀਸ਼ਨ ਨੇ ਸਾਰੇ ਨਹੀਂ, ਘੱਟ ਤੋਂ ਘੱਟ ਪੰਜਾਹ ਸੱਠ ਸਰਪੰਚ ਇਹਨਾਂ ਦੇ ਨਾਲ ਨੇ। ਉਹਨਾਂ ਦੇ ਪਿੰਡਾਂ ਦੇ ਵਿੱਚ ਕਿੰਨੇ ਕੁ ਕੰਮ ਚੱਲ ਗਏ? ਕੋਈ ਪੈਸਾ ਨਹੀਂ ਇਹਨਾਂ ਕੋਲ ਹੈਗਾ ਸਿਵਾਏ ਝੂਠ ਤੋਂ। ਸਤਿਕਾਰਯੋਗ ਭਰਾਵੋ, ਅੱਜ ਦਾ ਜਿਹੜਾ ਮੌਕਾ ਹੈ ਉਹ ਪਾਰਟੀ ਬਾਜ਼ੀ ਵੇਖਣ ਦਾ ਨਹੀਂ, ਅੱਜ ਦਾ ਮੌਕਾ ਹੈ ਉਮੀਦਵਾਰ ਵੇਖਣ ਦਾ। ਜਦੋਂ ਤੋਂ ਲੈ ਕੇ ਹਿੰਦੁਸਤਾਨ ਪਾਕਿਸਤਾਨ ਦੀ ਟਿਕਟ ਮਿਲੀ ਆ, ਪਹਿਲਾਂ ਬਾਹਰ ਦੇ ਐਮਪੀ ਬਣਦੇ ਸੀ, ਐਮਪੀ ਬਣ ਕੇ ਆਪਣੇ ਹਲਕੇ 'ਚ ਜਾ ਕੇ ਬੈਠ ਜਾਂਦੇ ਸੀ, ਕਦੀ ਜੀਰੇ ਹਲਕੇ ਦੇ ਵਿੱਚ ਮੂੰਹ ਨਹੀਂ ਸੀ ਵਿਖਾਉਂਦੇ। ਤਿੰਨ ਵਾਰ ਆਪਾਂ ਜੋਰਾ ਸਿੰਘ ਮਾਨ ਨੂੰ ਜਿਤਾਇਆ, ਬ੍ਰਹਮਪੁਰਾ ਸਾਹਿਬ ਜਿੱਤੇ, ਰਤਨ ਸਿੰਘ ਅਜਨਾਲਾ ਜਿੱਤੇ, ਬਾਹਰਲੇ ਸਾਰੇ ਜਿੱਤਦੇ ਰਹੇ, ਜਿਵੇਂ ਕਿ ਡਿੰਪਾ ਸਾਹਿਬ ਬਣੇ। ਆਪਾਂ ਨੂੰ ਟਿਕਟ ਮਿਲੀ ਆ। ਤੇ ਜ਼ਿਆਦਾਤਰ ਦੱਸਣ ਦੀ ਜ਼ਰੂਰਤ ਨਹੀਂ ਕਿ ਜਿੰਨੇ ਕੁ ਡਿਵੈਲਪਮੈਂਟ ਪ੍ਰਤੀ ਸੰਜੀਦਾ ਨੇ, ਜਿੰਨੀ ਉੱਚੀ ਸੋਚ ਰੱਖਦੇ ਆ। ਅੱਜ ਆਪਾਂ ਨੂੰ ਜ਼ਰੂਰਤ ਹੈ ਕਿ ਆਪਣੇ ਹਲਕੇ ਦਾ ਐਮਪੀ ਬਣਾਈਏ ਤੇ ਜਿਹੜਾ ਐਮਪੀ ਲੈਡ ਫੰਡ ਲਈ ਆਪਾਂ ਤਰਸਦੇ ਹੁੰਦੇ ਸੀ ਕਿ ਦੂਜੇ ਹਲਕਿਆਂ ਦੇ ਐਮਪੀ ਆਪਾਂ ਨੂੰ ਫੰਡ ਨਹੀਂ ਦਿੰਦੇ, ਆਪਾਂ ਵੰਡਣ ਵਾਲਿਆਂ 'ਚ ਆਈਏ। ਆਪਣਾ ਐਮਪੀ ਬਣ ਗਿਆ, ਇੰਨੇ ਕੁ ਫੰਡ ਆਪਾਂ ਨੂੰ ਮਿਲਣਗੇ ਕਿ ਜਿਹੜੇ ਪਿੰਡਾਂ ਦੇ
ਆਓ ਸਭ ਤੋਂ ਪਹਿਲਾਂ ਫਤਿਹ ਕਬੂਲ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੇ ਜੋ ਪੰਜਾਬ ਸਰਕਾਰ ਨੇ ਜੋ ਝੂਠ ਦੇ ਆਸਰੇ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਤੋਂ ਵੋਟ ਹਾਸਲ ਕੀਤੀ ਸੀ, ਉਹਦੇ ਬਾਬਤ ਆਪਾਂ ਸਰਵਣ ਕੀਤਾ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਜੋ ਵਿਸ਼ੇਸ਼ ਤੌਰ ਤੇ ਸਾਡੇ ਸਾਰੇ ਹੀ ਫਿਰੋਜ਼ਪੁਰ ਜ਼ਿਲ੍ਹੇ।
ਸੰਧਾਰਾ ਪੈਲਸ ਵਿੱਚ ਇਕੱਤਰ ਹੋਏ ਜ਼ੀਰਾ ਪਰਿਵਾਰ ਦੇ ਸਾਰੇ ਹੀ ਮੈਂਬਰ ਸਾਹਿਬਾਨ ਔਰ ਮੇਰੇ ਬਾਪੂ ਦੀਆਂ ਬਾਹਾਂ, ਆਓ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਪਤਾ ਲੱਗਣਾ ਚਾਹੀਦਾ। ਬੋਲੇ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਅੱਜ ਮੇਰੇ ਤੋਂ ਪਹਿਲਾਂ ਬੋਲਦਿਆਂ ਹੋਏ ਕਿ ਜ਼ੀਰਾ ਸਾਹਿਬ ਦਾ ਇੱਕ ਸੁਪਨਾ ਸੀ ਕਿ ਸ਼੍ਰੀ ਖਡੂਰ ਸਾਹਿਬ ਹਲਕੇ ਦੀ ਸੇਵਾ ਕਰਨ ਦਾ ਮੌਕਾ ਮਿਲੇ। ਜ਼ੀਰਾ ਸਾਹਿਬ ਨੇ ਦੋ ਹਜ਼ਾਰ ਚੌਦਾਂ 'ਚ ਟਿਕਟ ਅਪਲਾਈ ਕੀਤੀ, ਪਰ ਉਦੋਂ ਸਰਦਾਰ ਹਰਮੰਦਰ ਸਿੰਘ ਗਿੱਲ ਸਾਹਿਬ ਨੂੰ ਟਿਕਟ ਮਿਲ ਗਈ। ਦੋ ਹਜ਼ਾਰ ਉੱਨੀ 'ਚ ਟਿਕਟ ਅਪਲਾਈ ਕੀਤੀ ਤੇ ਉਹ ਜਿਹੜੀ ਟਿਕਟ ਸੀ ਉਹ ਉਦੋਂ ਸਰਦਾਰ ਜਸਵੀਰ ਸਿੰਘ ਗਿੱਲ ਡਿੰਪਾ ਜੀ ਨੂੰ ਮਿਲ ਗਈ, ਜਿਨ੍ਹਾਂ ਨੂੰ ਤੁਸੀਂ ਵੀਹ ਹਜ਼ਾਰ ਦੀ ਲੀਡ ਦੇ ਕੇ ਜਿਤਾ ਕੇ ਭੇਜਿਆ। ਅੱਜ ਬਾਪੂ ਤਾਂ ਨਹੀਂ ਆਪਣੇ 'ਚ, ਪਰ ਅੱਜ ਇਹ ਜਿਹੜੀ ਟਿਕਟ ਮਿਲੀ ਹੈ ਇਹ ਬਾਪੂ ਦਾ ਸੁਪਨਾ ਤੇ ਹੈਗਾ ਹੀ ਹੈਗਾ, ਪਰ ਜੀਰੇ ਵਾਲਿਓ ਇਹ ਟਿਕਟ ਜਿਹੜੀ ਆ ਇਹ ਤੁਹਾਡੀ ਟਿਕਟ ਆ, ਇਕੱਲਿਆਂ ਇਕੱਲੇ ਨੇ ਐਮਪੀ ਬਣਨਾ ਤੁਸੀਂ ਜੀਰੇ ਵਾਲੇ ਨੇ। ਅੱਜ ਤੱਕ ਮੈਨੂੰ ਇੱਕ ਗੱਲ ਦੱਸਿਓ, ਇੱਕ ਗੱਲ ਦਾ ਜਵਾਬ ਦਿਓ ਕਿ ਅੱਜ ਤੱਕ ਸੱਤਰ ਸਾਲ ਹੋ ਗਏ ਅਸੀਂ ਵੋਟਾਂ ਬਣਾ ਪਾ ਕੇ ਕਦੀ ਜੋਰਾ ਸਿੰਘ ਮਾਨ ਆ ਗਿਆ, ਕਦੀ ਅਜਨਾਲਾ ਆ ਗਿਆ, ਕਦੀ ਡਿੰਪਾ ਜੀ ਆ ਗਏ, ਕਦੀ ਬ੍ਰਹਮਪੁਰਾ ਜੀ ਆ ਗਏ। ਤੁਹਾਡੇ ਚੋਂ ਕਿੰਨੇ ਬੰਦੇ ਆ ਮੈਂ ਜਿੰਨਿਆਂ ਦਾ ਨਾਂ ਲਿਆ, ਜੇ ਜੇ ਕਿਸੇ ਨੇ ਘਰ ਵੀ ਇਹਨਾਂ ਦਾ ਵੇਖਿਆ ਹੋਵੇ, ਵੇਖਿਆ ਕਿਸੇ ਨੇ? ਤੇ ਜੀਰੇ ਵਾਲਿਓ ਮੌਕਾ ਮਿਲਿਆ ਤੁਹਾਨੂੰ। ਮੇਰੇ ਤੋਂ ਪਹਿਲਾਂ ਭਜਨ ਸਿੰਘ ਜੀ ਨੇ, ਕੁਲਦੀਪ ਸਿੰਘ, ਮੈਨੂੰ ਮਿਹਰ ਸਿੰਘ ਮਿਲਦਾ ਸਰ, ਕਹਿੰਦਾ ਕਹਿੰਦਾ ਕਿ ਪੱਧਰੀ ਤੋਂ ਬੰਦੇ ਅਕਾਲੀ ਦਲ ਛੱਡ ਕੇ ਆਏ ਨੇ ਔਰ ਉਹਨਾਂ ਦਾ ਨਾਮ ਵੀ ਮਿਹਰ ਸਿੰਘ ਆ। ਉਹ ਕਹਿੰਦੇ ਚਾਲੀ ਸਾਲ ਤੋਂ ਅਸੀਂ ਅਕਾਲੀ ਸੀ। ਅੱਜ ਲੋੜ ਕੀ ਆ? ਅੱਜ ਹਰ ਇੱਕ ਬੰਦੇ ਨੂੰ ਪਤਾ ਹੈ ਕਿ ਜੀਰਾ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਔਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਆਪਾਂ ਠੱਗੀ ਨਹੀਂ ਖਾਣੀ। ਆਪਾਂ ਅੱਗੇ ਠੱਗੀ ਖਾਧੀ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਨਰਿੰਦਰ ਮੋਦੀ ਜੀ ਨੇ ਇੱਕ ਗੱਲ ਕੀਤੀ, ਉਹ ਕਹਿੰਦਾ भाई और बहनों आपके खाते में पंद्रह पंद्रह लाख आएंगे। ਆਇਆ ਵੀ ਕਿਸੇ ਦੇ ਖਾਤੇ? ਬੋਲਦੇ ਨਹੀਂ, ਮੈਨੂੰ ਲੱਗਦਾ ਥੁੱਕ ਲਾ ਕੇ ਗਿਣੀ ਜਾਂਦੀ। ਕਿਸੇ ਦੇ ਖਾਤੇ ਨਹੀਂ ਆਏ, ਪੰਜ ਰੁਪਈਏ ਨਹੀਂ ਆਏ। ਉਦੋਂ ਬਾਅਦ ਫੇਰ ਇੱਕ ਹੋਰ ਆ ਗਿਆ, ਉਹਨੇ ਪੱਗ ਬੰਨ੍ਹ ਲਈ ਭਗਤ ਸਿੰਘ ਵਾਲੀ, ਤੇ ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ ਕਹਿੰਦਾ ਮੈਂ ਭਗਤ ਸਿੰਘ ਦਾ ਵਾਰਸ ਹਾਂ। ਯਾਰ ਭਗਤ ਸਿੰਘ ਤਾਂ ਪੈਗ ਨਹੀਂ ਸੀ ਲਾਉਂਦਾ, ਭਗਤ ਸਿੰਘ ਤਾਂ ਨਹੀਂ ਕਹਿੰਦਾ ਸੀ ਮੈਂ ਦੋ ਦੋ ਵਿਆਹ ਕਰਾਉਂਗਾ, ਔਰ ਝੂਠ ਬੋਲਿਆ। ਉਹ ਕਹਿੰਦਾ ਸੀ ਬੀਬੀਆਂ ਨੂੰ, ਕਹਿੰਦਾ ਇੱਕ ਹਜ਼ਾਰ ਰੁਪਈਆ ਹਰ ਮਹੀਨੇ ਤੁਹਾਡੇ ਖਾਤੇ ਆਇਆ ਕਰੂ, ਕਹਿੰਦਾ ਸੀ ਨਾ। ਤੇ ਬੀਬੀਆਂ ਵਿਚਾਰੀਆਂ ਨੇ ਕੀ ਕੀਤਾ, ਉਹਨਾਂ ਨੇ ਬੰਦਿਆਂ ਨੂੰ ਵੀ ਨਹੀਂ ਦੱਸਿਆ। ਬੰਦੇ ਦਾ ਕਾਂਗਰਸ ਦਾ ਬੂਥ ਲਾਉਂਦੇ ਰਹੇ ਤੇ ਬੀਬੀਆਂ ਚੁੱਪ ਕਰਕੇ ਝਾੜੂ ਵਾਲੇ ਬੰਦੇ ਨੇ ਟੀ ਕਰਾ ਆਈਆਂ। ਉਹ ਕਿਉਂ ਕਰਾ ਕੇ ਆਈਆਂ? ਕਿਉਂਕਿ ਸਾਰਿਆਂ ਨੇ ਸਲਾਹ ਕਰ ਲਈ ਕਿ ਹਜ਼ਾਰ ਰੁਪਈਆ ਆਊਗਾ ਤੇ ਨਜ਼ਾਰੇ ਲਿਆ ਕਰਾਂਗੇ। ਅੱਜ ਵਿਚਾਰੀਆਂ ਨੇ ਬਟੂਏ ਵੀ ਨਵੇਂ ਖਰੀਦੇ ਕਿ ਪੁਰਾਣੇ ਬਟੂਆਂ ਦਾ ਤਾਂ ਪਤਾ ਹੁੰਦਾ ਕਿ ਇਹ ਇਹਦਾ ਪੁਰਾਣਾ ਬਟੂਆ ਹੈ। ਉਹ ਭਗਵੰਤ ਵਾਲੇ ਹਜ਼ਾਰ ਰੁਪਈਏ ਲਈ ਪਰਸ ਵੀ ਨਵਾਂ ਲਿਆ। ਤੇ ਮੈਂ ਅੱਗੇ ਆਖਿਆ ਹੁਣ ਪਰਸ ਸੁੱਟੇ ਹੋਣਾ ਰੱਖਿਓ, ਜੇ ਸਰਕਾਰ ਬਣ ਗਈ ਅਸੀਂ ਬੀਬੀਆਂ ਨੂੰ, ਹਰ ਗਰੀਬ ਪਰਿਵਾਰ ਨੂੰ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਪਚਾਸੀ ਸੌ ਰੁਪਈਆ ਮਹੀਨੇ ਦਾ ਦਿਆ ਕਰਾਂਗੇ, ਲੱਖ ਰੁਪਈਆ ਸਾਲ ਦਾ ਦਿਆ ਕਰਾਂਗੇ, ਅਸੀਂ ਤਾਂ ਵਾਅਦਾ ਕੀਤਾ। ਔਰ ਭਰਾਓ, ਮੈਂ ਇੱਕ ਪਿੰਡ ਗਿਆ ਮੱਖਣ ਵਿੰਡੀ, ਉਸ ਮੱਖਣ ਵਿੰਡੀ ਪਿੰਡ ਦੇ ਵਿੱਚ ਮੈਨੂੰ ਲੋਕ ਕਹਿੰਦੇ ਕਾਂਗਰਸ ਚੰਗੀ। ਅੱਜ ਵੀ ਕਈ ਸੱਜਣ ਅੱਜ ਕਹਿੰਦੇ ਆ ਦਿਲੋਂ ਜ਼ੋਰ ਲਾਉਣਾ, ਤੇ ਜਦੋਂ ਬਾਈ ਦਾ ਇਲੈਕਸ਼ਨ ਸੀ ਉਦੋਂ ਕਹਿੰਦੇ ਨਹੀਂ ਯਾਰ ਇੱਕ ਇਹਨੂੰ ਬੰਦੇ ਦਾ ਪੁੱਤ ਬਣਾਉਣਾ, ਬਦਲਾਅ ਵੇਖੀਏ। ਮੈਂ ਤਾਂ ਉਵੇਂ ਦਾ ਉਵੇਂ ਹੀ ਆ, ਮੇਰਾ ਤਾਂ ਕੰਮ ਪੂਰਾ ਚੱਲਦਾ, ਪਰ ਜਿਹੜੇ ਬਦਲਾਅ ਦੇ ਚੱਕਰ 'ਚ ਗਏ ਸੀ ਅੱਜ ਬੌਂਦਲੇ ਫਿਰਦੇ ਆ। ਅੱਜ ਉਹਨਾਂ ਨੂੰ ਮਿਲੋ ਵਿਚਾਰਿਆਂ ਨੂੰ। ਅੱਜ ਜਿਵੇਂ ਗੱਲ ਕੀਤੀ ਨਾ ਰਘਬੀਰ ਨੇ, ਕਹਿੰਦਾ ਜੀ ਉਹ ਜਿਹੜਾ ਮੁੱਖ ਮੰਤਰੀ ਹੈ ਉਸੇ ਪਾਣੀ ਨੂੰ ਪੀਤੀ ਜਾਂਦਾ ਤੇ ਉਹੀ ਸਿਰ 'ਚ ਪਾਈ ਜਾਂਦਾ। ਬਾਈ ਰੱਬ ਲੱਤ ਨਹੀਂ ਮਾਰਦਾ, ਰੱਬ ਮੱਤ ਮਾਰਦਾ। ਮੱਤ ਵੱਜ ਗਈ ਇਹਨਾਂ ਦੀ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਮੈਨੂੰ ਇੱਕ ਗੱਲ ਦੱਸਿਓ, ਜਦੋਂ ਸਰਕਾਰ ਸੀ ਹੱਥ ਖੜੇ ਕਰਕੇ ਦੱਸਿਓ ਕਿ ਕਿੰਨਿਆਂ ਦੇ ਕਾਰਡ ਬਣੇ ਆ ਬਈ, ਤੇ ਹੁਣ ਕਿੰਨੇ, ਹੁਣ ਕੱਟੇ ਕਿੰਨਿਆਂ ਦੇ ਗਏ, ਉਹ ਹੱਥ ਖੜੇ। ਕਣਕ ਤੀਹ ਕਿਲੋ ਮਿਲ ਰਹੀ ਹੈ ਤੁਹਾਨੂੰ ਸਾਰਿਆਂ ਨੂੰ, ਹੁਣ ਜਿੰਨਿਆਂ ਨੂੰ ਪੰਜ ਕਿਲੋ ਮਿਲਦੀ ਉਹ ਹੱਥ ਖੜੇ ਕਰੇ।
ਨਹੀਂ ਤੇ ਫਿਰ ਮੈਂ ਚੰਗਾ ਸੀ ਜਾਂ ਸਿਰ ਜਿਹਾ ਖੁਰਕਣ ਵਾਲਾ ਚੰਗਾ? ਬੋਲਦੇ ਨਹੀਂ। ਤੀਹ ਕਿਲੋ ਆਉਂਦੀ ਸੀ ਤੇ ਕਈ ਦਾ ਪੰਜਾਹ ਲੈ ਜਾਂਦੇ ਸੀ, ਹੁਣ ਪੰਜ ਕਿਲੋ ਆਉਂਦੀ ਹੈ। ਸਾਰੇ ਜੀ ਬਹਿ ਕੇ ਦਾਣੇ ਗਿਣੀ ਚੱਲਿਆ ਕਰੋ ਕਿ ਪੰਜ ਕਿਲੋ 'ਚ ਕਿੰਨੇ ਕੁ ਦਾਣੇ ਆ। ਉਹ ਯਾਰ ਮਾੜਾ ਮੋਟਾ ਤਾਂ ਸੋਚੋ, ਮਾੜਾ ਮੋਟਾ। ਕੋਠਿਆਂ ਦੇ ਪੈਸੇ ਆ ਗਏ, ਪਲਾਟ ਕੱਟ ਤੇ ਤੇ ਖੜਾ ਹੋ ਕੇ ਦਸ ਪੱਚੀ ਸੌ ਰੁਪਈਆ ਤਾਂ ਆਉਂਦਾ ਹੀ ਹੋਣਾ, ਭਗਵੰਤ ਮਾਨ ਪੈਨਸ਼ਨ ਦਾ ਦਿੰਦਾ ਆਉਂਦਾ ਬਾਬਾ ਫੇਰੋਕੇ ਵਾਲਿਆ ਕਰਨੈਲ ਸਿੰਘ ਆਉਂਦਾ, ਐਵੇਂ ਆਉਂਦਾ ਦੱਸ ਤੈਨੂੰ ਇਕੱਲੇ ਨੂੰ ਹੀ ਆਉਂਦਾ, ਮੇਰਾ ਤੇਰੀ ਜੇਬ 'ਚ ਹੀ ਪਾ ਜਾਂਦਾ ਇਕੱਲੇ ਦੇ।
ਚੰਨੀ ਵਾਲਾ ਆਉਂਦਾ,
ਚੰਨੀ ਵਾਲਾ ਪੰਦਰਾਂ ਸੌ ਆਉਂਦਾ,
ਚੰਨੀ ਵਾਲਾ ਆਉਂਦਾ।
ਆਉਂਦਾ ਚੰਨੀ ਵਾਲਾ, ਚੰਨੀ ਵਾਲਾ ਤਾਂ ਆਉਂਦਾ ਯਾਰ, ਐਂ ਕਿ ਝੂਠ ਮਾਰੀ ਤੇਰਾ ਤਾਂ ਉਹ ਆ। ਮੈਂ ਕੱਲ੍ਹ ਇੱਕ ਜੰਡਿਆਲੇ ਗੁਰੂ ਪਿੰਡ 'ਚ ਚਲਾ ਗਿਆ, ਠੀਕ ਹੈ, ਮੈਂ ਉੱਥੇ ਆਖਿਆ ਬਈ ਦਾਣੇ ਤੀਹ ਕਿਲੋ ਮਿਲਦੇ ਆ। ਉਹ ਅੱਗੇ ਇੱਕ ਬੀਬੀ ਬੈਠੀ ਸੀ ਭੈਣ, ਉਹ ਕਹਿੰਦੀ ਹਾਂ। ਮੈਂ ਕਿਹਾ ਹੁਣ ਪੰਜ ਕਿਲੋ ਮਿਲਦੇ ਆ, ਕਹਿੰਦੀ ਹੂੰ। ਮੈਂ ਕਿਹਾ ਭਗਵੰਤ ਮਾਨ ਚੰਗਾ, ਕਹਿੰਦੀ ਹੂੰ। ਮੈਂ ਕਿਹਾ ਦੱਸੋ ਕਾਂਗਰਸ ਚੰਗੀ, ਕਹਿੰਦੀ ਹੂੰ। ਮੈਂ ਕਿਹਾ ਮੈਨੂੰ ਲੱਗਦਾ ਬੀਬੀ ਤੇਰਾ ਸਿਰ ਐਂ ਹੀ ਹਿਲਦਾ, ਐਂ ਤੇ ਹਿਲਦਾ ਹੀ ਨਹੀਂ ਗਾ। ਮੈਂ ਕਿਹਾ ਐਂ ਨਹੀਂ ਹਿਲਦਾ। ਇਸ ਕਰਕੇ ਇਹ ਆ ਕਿ ਬਾਬੇ ਕਰਨੈਲ ਸਿੰਘ ਨੂੰ ਤਾਂ ਕਹਿ ਦਿਓ ਕਿ ਤੈਨੂੰ ਪੱਚੀ ਸੌ ਮਿਲਦਾ, ਕਹਿੰਦਾ ਹਾਂ। ਇਹਨੂੰ ਕਹਿੰਦੇ ਪੰਦਰਾਂ ਸੌ ਮਿਲਦਾ, ਕਹਿੰਦਾ ਹਾਂ। ਜਿਹੜਾ ਤੈਨੂੰ ਪਲਾਟ ਦੇ ਕੇ ਗਏ ਸੀ ਬਾਪੂ ਮੇਰਾ ਹੈਗਾ ਜੇ ਤੇ ਖਾਲੀ ਕਰਾ ਲਿਆ ਉਹਨਾਂ ਹੈਂ।
ਜੀਰਾ ਸਾਹਿਬ ਨੇ ਦਿੱਤਾ ਪਲਾਟ।
ਤੇ ਬਾਪੂ ਨੇ ਜੇ ਪਲਾਟ ਦਿੱਤਾ ਤੇ ਸੁੱਖ ਬਣਿਆ ਨਾ। ਤੇ ਆ ਜਿਹੜਾ ਹੁਣ ਜਿਹੜਾ ਸਿਰ ਜਿਹਾ ਖੁਰਕਦਾ ਐ ਜੇ ਕਰਕੇ, ਇਹਨੇ ਦਿੱਤਾ ਕਿਸੇ ਨੂੰ ਪਲਾਟ ਅਜੇ ਤੱਕ? ਹੱਥ ਖੜੇ ਕਰੋ ਬਈ। ਕਿਤੇ ਪੰਜ ਰੁਪਈਏ ਦਿੱਤੇ ਕਿਸੇ ਪਿੰਡ 'ਚ? ਉਹ ਗਿੱਲ ਸਰਪੰਚ ਕਿੱਥੇ ਆ ਯਾਰ?
ਆਪਣੇ ਵਾਲੇ ਲੱਗਣ ਡਿਆ ਇਹਦਾ।
ਗਿੱਲ ਕਿੱਥੇ ਆ? ਉਹ ਨਹੀਂ ਨਿਕਲ ਸਕਦਾ। ਅੱਜ ਮੈਂ ਨੌ ਹਲਕਿਆਂ 'ਚ ਘੁੰਮਦਾ, ਨੌ ਹਲਕਿਆਂ 'ਚ ਰਾਤ ਮੈਂ ਅੱਜ ਸੁਪਨਾ ਬਾਪੂ ਦਾ ਪੂਰਾ ਕਰਨਾ ਹੈ। ਤਕੜੇ ਹੋ ਜਾਓ, ਪਿੰਡ ਪਿੰਡ ਜਾਓ, ਘਰ ਘਰ ਜਾਓ। ਅੱਜ ਕਿੰਨੇ ਸਰਪੰਚ ਤੇ ਕਿੰਨੇ ਅਹੁਦੇਦਾਰ ਆ ਜਿਨ੍ਹਾਂ ਨੇ ਪਿੰਡ ਦੇ ਘਰ ਘਰ 'ਚ ਵੋਟਾਂ ਕਹਿ ਦੀਆਂ, ਹੱਥ ਖੜੇ ਕਰਿਓ। ਕਰਿਓ ਉਹ ਜਿਹੜਾ ਸੱਚਾ ਹੋਇਆ, ਝੂਠਾ ਨਾ ਕਰਿਓ। ਆ ਵੇਖ ਲਓ, ਤਿੰਨਾਂ ਗੁਰੂ ਚਾਰਾਂ ਦੇ ਹੱਥ ਤੇ ਇੱਥੇ ਬੈਠੇ ਨਾਰੇ ਲਾਈ ਜਾਂਦੇ, ਕੁਲਬੀਰ ਜ਼ੀਰਾ ਜਿੰਦਾਬਾਦ, ਜਿੱਤੂਗਾ ਜਿੱਤੂਗਾ ਕਹਿਣ ਨਾਲ ਬਈ। ਅੱਜ ਵੋਟਾਂ ਪਾਉਣ ਨੂੰ ਤਿਆਰ ਬੈਠੇ ਆ ਲੋਕ। ਅੱਜ ਸਵੇਰ ਦਾ ਮੈਂ ਪਹਿਲਾਂ ਤਾਂ ਜਰਨੈਲ ਸਿੰਘ ਗੁਰਦਿੱਤੀ ਵਾਲਾ ਮੇਰੇ ਵਾਲੇ ਇੱਥੇ ਆਏ ਹੋਣਗੇ, ਜਾਂ ਉਹਨਾਂ ਦਾ ਪੋਤਰਾ ਆਇਆ ਹੋਊਗਾ ਮਨਜੋਤ, ਆਵੇ ਮਗਰ ਖੜਾ।
ਅੱਜ ਮੇਰੇ ਮਗਰ ਖੜਾ, ਛੇ ਕੁ ਮਹੀਨੇ ਪਹਿਲਾਂ ਮਜੀਠੀਏ ਮਗਰ ਖੜਾ ਸੀ। ਇਹ ਭਰਾ ਹੈ ਤੇ ਮੈਨੂੰ ਇਹ ਸੀਗਾ ਕਿ ਭਰਾ ਹੈ, ਟੁੱਟੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ, ਠੀਕ ਹੈ। ਇਸ ਕਰਕੇ ਮੇਰੀ ਇੱਕ ਬੇਨਤੀ ਆ, ਆ ਪੈਲਸ ਵਾਲੇ ਵੀਰ ਜਿਹੜੇ ਖੋਸਿਆਂ ਵਾਲੇ ਕੱਟੜ ਅਕਾਲੀ, ਅੱਜ ਉਹ ਜੁਆਇਨ ਕਰ ਗਏ। ਨਿੰਦਰ ਸਿੰਘ ਮੱਲੀ ਅੱਜ ਉਹ ਜੁਆਇਨ ਕਰ ਗਿਆ। ਅੱਜ ਮੇਹਰ ਸਿੰਘ ਪੱਧਰੀ ਉਹ ਜੁਆਇਨ ਕਰ ਗਿਆ, ਉਹਦੇ ਸਾਥੀ ਜੁਆਇਨ ਕਰ ਗਏ। ਇਹ ਬਈ ਇੰਜ ਨਹੀਂ ਜੁਆਇਨ ਕੀਤੇ, ਇਹਨਾਂ ਨੂੰ ਘਰੇ ਜਾ ਕੇ ਕਿਹਾ ਗਿਆ ਕਿ ਟਿਕਟ ਮਿਲੀ ਹੈ ਜੀਰੇ ਵਾਲੇ ਨੂੰ। ਅੱਜ ਜੀਰੇ ਹਲਕੇ 'ਚ ਕੋਈ ਉਮੀਦਵਾਰ ਨਹੀਂ ਕਿ ਜਿਹਦੀ ਲੋਕਾਂ ਨੂੰ ਸ਼ਰਮ ਹੋਵੇ। ਅੱਜ ਹਰੇਕ ਬੰਦਾ ਤੁਹਾਨੂੰ ਵੋਟ ਪਾਉਣ ਨੂੰ ਫਿਰਦਾ, ਹਰ ਬੰਦਾ ਹਰ ਬੰਦਾ ਵੋਟ ਪਾਉਣ ਨੂੰ ਫਿਰਦਾ, ਪਰ ਉਹ ਕਹਿੰਦਾ ਯਾਰ ਮੈਨੂੰ ਕਹੋ ਤਾਂ ਸਹੀ। ਹੁਣ ਜੇ ਵਿਆਹ ਰੱਖਿਆ ਹੋਵੇ ਘਰੇ, ਜੇ ਘਰੇ ਵਿਆਹ ਰੱਖਿਆ ਹੋਵੇ ਤੇ ਚਾਚੇ ਨੂੰ ਕਾਰਡ ਨਾ ਦਈਏ ਤੇ ਚਾਚੇ ਕੱਪੜੇ ਵੀ ਸਵਾ ਲੈਂਦਾ, ਤੇ ਚਾਚਾ ਇਹ ਉਡੀਕਦਾ ਕਿ ਬਈ ਭੈਣ ਹੋਣੀ ਏ। ਹੱਥ ਉਹ ਖੜੇ ਕਰਿਓ ਸਾਰੇ ਲੋਕ, ਬੋਲੇ ਹੋ। ਲੈ ਵੀ ਜਿੰਨਿਆਂ ਨੇ ਹੱਥ ਖੜੇ ਕਰਤੇ, ਪੰਜਾਹ ਹਜ਼ਾਰ ਤੇ ਜਿੱਤੂ ਜੀਰੇ ਹਲਕੇ ਚੋਂ, ਤੁਹਾਨੂੰ ਦੱਸਦਾ ਪੰਜਾਹ ਹਜ਼ਾਰ ਦੀ ਲੀਡ ਹੋਊਗੀ। ਔਰ ਇੱਕ ਮੇਰੀ ਬੇਨਤੀ ਸੁਣ ਲਓ, ਅੱਜ ਦੌਰੇ ਪੈਂਦੇ ਪਏ ਆ ਦੂਜਿਆਂ ਉਮੀਦਵਾਰਾਂ ਨੂੰ, ਅੱਜ ਜਿੱਥੇ ਜਾਣਾ ਉਹ ਜੀਰੇ ਵਾਲੇ ਤਾਂ ਤੇ ਗੱਲ ਇਹ ਆ ਤਕੜੇ ਹੋ ਜੋ। ਉਧਰਲੇ ਹਲਕੇ ਮੈਂ ਜਿੱਤ ਕੇ ਆ ਰਿਹਾ, ਸੁਲਤਾਨਪੁਰ ਮੈਂ ਜਿੱਤ ਰਿਹਾ, ਕਪੂਰਥਲਾ ਜਿੱਤ ਰਹੇ ਆ। ਰਾਣਾ ਜੀ ਨੇ ਇਹ ਗੱਲ ਕਹੀ ਆ, ਕਹਿੰਦੇ ਸਾਡੇ ਦੋ ਹਲਕਿਆਂ ਚੋਂ ਸੁਲਤਾਨਪੁਰ ਤੇ ਕਪੂਰਥਲਾ ਚੋਂ ਕਹਿੰਦੇ ਪੰਜਾਹ ਹਜ਼ਾਰ ਦੀ ਲੀਡ ਦਿਆਂਗੇ ਅਸੀਂ ਦੋਵੇਂ ਪਿਓ ਪੁੱਤਰ। ਤੇ ਮਿੱਤਰ ਪਿਆਰਿਓ, ਆਪਾਂ ਵੀਹ ਹਜ਼ਾਰ ਤੇ ਡਿੰਪਾ ਜਿਤਾਇਆ ਸੀ, ਵੀਹ ਹਜ਼ਾਰ ਤੇ, ਵੀਹ ਹਜ਼ਾਰ ਤੇ। ਆ ਜਿਹੜੇ ਤੁਸੀਂ ਕਹਿੰਦੇ ਹੋ ਨਾ ਸਾਡੇ ਕੰਮ ਰੁਕੇ ਆ, ਇਹ ਅੱਠ ਦਿਨ ਦੀ ਗੱਲ ਆ, ਅੱਠ ਦਿਨ ਦੀ। ਜਿੱਦਣ ਵੋਟਾਂ ਪੈ ਗਈਆਂ, ਜਿੱਦਣ ਵੋਟਾਂ ਪੈ ਗਈਆਂ, ਤੁਹਾਡਾ ਪੁੱਤਰ ਭਤੀਜਾ ਤੇ ਭਰਾ ਮੈਂਬਰ ਪਾਰਲੀਮੈਂਟ ਬਣ ਗਿਆ, ਤੇ ਤੁਹਾਨੂੰ ਕਿਸੇ ਥਾਣੇ ਜਾਂ ਡੀਸੀ ਕੋਲ ਜਾਣ ਦੀ ਲੋੜ ਨਹੀਂ। ਇਹਨਾਂ ਨੂੰ ਤਾਂ ਪਤਾ ਨਹੀਂ ਐਮਐਲਏ ਸ਼ਿਪ ਚਲਾਉਣੀ ਕਿਵੇਂ ਆ, ਪਰ ਮੈਨੂੰ ਪਤਾ ਮੈਂਬਰ ਪਾਰਲੀਮੈਂਟ ਕੋਲ ਕਿੰਨੀ ਤਾਕਤ ਆ। ਚਾਰ ਜ਼ਿਲ੍ਹੇ ਚਲਾਉਣੇ ਆ ਤੁਸੀਂ, ਚਾਰ ਜ਼ਿਲ੍ਹੇ। ਸਰਪੰਚ ਮੈਂ ਬਣਾਉਂਗਾ, ਝਾੜੂ ਵਾਲੇ ਨਹੀਂ ਬਣਾਉਣਗੇ, ਵਾਅਦਾ ਹੈ ਤੁਹਾਡੇ ਨਾਲ। ਇਹਦੇ ਤਰ੍ਹਾਂ ਨਹੀਂ ਕਟਾਰੀਏ ਤਰ੍ਹਾਂ ਮਿੰਨਤਾਂ ਹੀ ਕੀਤੀਆਂ ਨੇ, ਮੈਂ ਡੀਜੀਪੀ ਤੋਂ ਉੱਤੇ ਮੇਰੀ ਪਾਵਰ ਆ। ਵੇਖਿਆ ਨਾ ਟੀਵੀ ਤੇ।
ਸਰਪੰਚ ਸਾਹਿਬ ਵੇਖਿਆ ਗੁਰਦੇਵ ਸਿੰਘ ਜੀ ਕਾਗਜ਼ ਭਰਾਉਣ ਗਏ, ਇਹ ਤੇ ਧੁੰਨ ਦੋਵੇਂ ਜਣੇ ਤੇ ਮਗਰੋਂ ਸ਼ੇਰੀ ਖੁਰਕੀ ਜਾਂਦਾ। ਤੇ ਧੁੰਨ ਕਹਿੰਦਾ ਯਾਰ ਮੈਂ ਹੌਲਦਾਰ ਆ, ਮੇਰੀ ਡੀਜੀਪੀ ਦੇ ਉੱਤੇ ਪਾਵਰ ਆ। ਮੈਂ ਕਿਹਾ ਫਿੱਟੇ ਮੂੰਹ ਤੇਰੇ, ਅਸੀਂ ਤਾਂ ਕਿਸੇ ਨੂੰ ਨਹੀਂ ਦੱਸਿਆ। ਅਸੀਂ ਐਮਐਲਏ ਬਣੇ, ਅਫਸਰ ਅੱਗੋਂ ਲੈਣ ਆਉਂਦੇ ਸੀ ਤੇ ਇਹਨਾਂ ਨੂੰ ਹੌਲਦਾਰ ਅੰਦਰ ਥਾਣਿਆਂ 'ਚ ਨਹੀਂ ਵੜਨ ਦਿੰਦੇ। ਇਹ ਸਰਪੰਚ ਬਣਾਉਣਗੇ, ਤੁਹਾਡੇ ਨਾਲ ਵਾਅਦਾ ਕਰਦਾ ਦੋ ਸੌ ਚੌਂਤੀ ਦੇ ਚੌਂਤੀ ਸਰਪੰਚ ਕੁਲਬੀਰ ਸਿੰਘ ਜ਼ੀਰਾ ਬਣਾਊਗਾ, ਜਿਵੇਂ ਕਹੋਗੇ ਉਵੇਂ ਹੀ ਬਣਾਊਗਾ। ਹੋਰ ਦੱਸੋ, ਗੱਲ ਨਹੀਂ ਬੰਨੀ। ਪਿੰਡਾਂ 'ਚ ਵੜ ਜਾਓ, ਸਾਰੇ ਹਲਕਿਆਂ 'ਚ ਜਾਓ, ਤੇਰੀਆਂ ਰਿਸ਼ਤੇਦਾਰੀਆਂ ਵਾਹਵਾ ਨੇ ਮਾਝੇ 'ਚ, ਮੇਰੇ ਨਾਲ ਕੀ ਕਰੇਗਾ, ਉਹਨਾਂ ਕੋਲ ਜਾ। ਜੀ ਖੇਮ ਕਰਨ ਵਾਲੇ ਕਹਿੰਦੇ ਆ, ਤੇ ਜੇ ਖੇਮ ਕਰਨ ਵਾਲੇ ਕਹਿੰਦੇ ਆ ਕਿ ਜੀਰਾ ਜਿੱਤ ਗਿਆ, ਤੁਹਾਡੇ ਨਾਲ ਜੀਰੇ ਦਾ ਵਾਅਦਾ, ਡਿੰਪਾ ਜਿੱਤਿਆ ਸੀ ਇੱਕ ਲੱਖ ਪਝੱਤਰ ਹਜ਼ਾਰ ਵੋਟ ਤੇ, ਤੁਹਾਡੇ ਨਾਲ ਵਾਅਦਾ ਢਾਈ ਲੱਖ ਵੋਟ ਤੇ ਜਿੱਤਾਂਗੇ ਜੇ ਖੇਮ ਕਰਨ ਵਾਲੇ ਤੁਹਾਨੂੰ ਇਹ ਗੱਲ ਕਹਿੰਦੇ ਆ। ਅੱਜ ਪੰਜਾਬ ਦੇ ਲੋਕ ਬੜੇ ਸਿਆਣੇ ਆ।